ਬਾਬਾ ਜੀ ਦੀ ਜੈ। ਬਾਬਾ ਜੀ, ਮੈਂ ਅੱਜ ਆਈ ਤੁਹਾਡੇ ਇੱਥੇ, ਮੈਨੂੰ ਕਿਸੇ ਨੇ ਦੱਸ ਪਾਈ, ਬੜੇ ਪਹੁੰਚੇ ਬਾਬਾ ਜੀ, ਮਿਹਰ ਕਰੋ, ਮਿਹਰ ਕਰੋ ਬਾਬਾ ਜੀ। ਮੇਰੀ ਪ੍ਰੋਬਲਮ ਮੇਰੀ ਇਹੀ ਤੇ ਬਾਬਾ ਜੀ, ਮੈਂ ਨੇ ਚੱਤੇ ਪੈਰ ਫੋਨ ਵੇਂਹਦੀ ਜੇ, ਚੱਤੇ ਪੈਰ ਫੋਨ, ਚੱਤੇ ਪੈਰ ਫੋਨ ਹੀ ਫੋਨ, ਜਿਉਂ ਸਵੇਰ ਚੜ੍ਹਦੀ ਫੋਨ ਹੀ ਵੇਖੀ ਜਾਂਦੀ, ਪਤਾ ਨਹੀਂ ਕਿਸੇ ਨੇ ਕੁਛ ਕਰਤਾ, ਕਿਸੇ ਦਾ ਬੇੜਾ ਗਰਕ ਗਿਆ। ਦਿਨ ਰਾਤ ਫੋਨ ਬਾਬਾ ਜੀ, ਦਿਨ ਰਾਤ ਫੋਨ। ਕੰਮ ਕਰਨ ਨੂੰ ਜੀ ਨਹੀਂ ਕਰਦਾ, ਬਸ ਜੀ ਕਰਦਾ ਫੋਨ ਹੀ ਵੇਖੀ ਜਾਵਾਂ, ਫੋਨ ਹੀ ਵੇਖੀ ਜਾਵਾਂ। ਐਸੇ ਗੱਲੋਂ ਸਾਡੇ ਘਰ 'ਚ ਕਲੇਸ਼ ਹੀ ਬੜਾ ਪੈਣ ਡਿਆ, ਲੜਦਾ ਬੜਾ ਉਹ ਮੇਰਾ ਘਰ ਵਾਲਾ। ਆਹੋ, ਆਹੋ, ਤੇ ਮੇਰਾ ਕੰਮ ਕਰਨ ਨੂੰ ਜੀ ਨਹੀਂ ਕਰਦਾ ਹੈ, ਤੇ ਇਸੇ ਕਰਕੇ ਸਾਡੇ ਘਰ ਲੜਾਈ ਪੈਂਦੀ, ਬਸ ਸਰੀਰ ਮਿੱਟੀ ਬਣਿਆ, ਬਸ, ਬਸ ਤੁਸੀਂ ਜਾਣੀ ਜਾਣ ਵਾਲਾ, ਤੁਸੀਂ ਸਮਝ ਗਏ, ਬਸ ਸਰੀਰ ਮਿੱਟੀ। ਹਾਂਜੀ, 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 ਬਾਰ ਬਾਰ ਜੀ ਕਰਦਾ ਬਸ ਕਿ ਫੋਨ ਹੀ ਵੇਖੀ ਜਾਵਾਂ ਬਸ। ਹਾਂਜੀ, ਬਸ, ਬਸ, ਏਦਾਂ ਹੀ, ਏਦਾਂ ਹੀ। ਹਾਂਜੀ, ਕਲੇਸ਼ ਬੜਾ, ਕੋਈ ਕੰਮ ਨੂੰ ਕਹਿੰਦਾ ਤੇ ਮੌਤ ਪੈ ਜਾਂਦੀ। ਹਾਂ, ਮੈਨੂੰ ਹਲ ਮੌਤ ਪੈ ਜਾਂਦੀ। ਫਿਰ ਸਾਡੇ ਘਰ 'ਚ ਬੜੀ ਲੜਾਈ ਹੋਣ ਡਈ, ਮੈਨੂੰ ਤਾਂ ਲੱਗਦਾ ਕਿਸੇ ਨੇ ਕੁਛ ਖਵਾਤਾ ਇਹਦੇ ਪਾਪੇ। ਆਹੋ, ਕੁਛ ਖਵਾਤਾ, ਏਦਾਂ ਨਹੀਂ ਲੜਦਾ ਹੁੰਦਾ, ਕੁਛ ਖਵਾਤਾ ਵਾ। ਵੇਖ ਲਓ, ਤੁਹਾਡੀ ਬੜੀ ਮਿਹਰਬਾਨੀ, 501 ਰੁਪਈਆ ਦਊਂ ਤੇ ਵੇਖ ਲਓ ਇਲਾਜ ਕਰ ਦਿਓ। ਹੈਂ, ਮੈਂ ਕਹਿੰਦੀ ਜਿਹਨੇ ਕੁਛ ਖਵਾਇਆ ਨਾ, ਉਹਦਾ ਨਾਂ ਦੱਸ ਦਿਓ ਮੈਨੂੰ ਇੱਕ ਵਾਰੀ। ਹਾਂ, ਬਸ ਤੁਹਾਡੀ ਮਿਹਰਬਾਨੀ।